ਅੱਜ ਆਪਾਂ ਫਰਕ ਕਰਾਂਗੇ ਬੱਚੇ ਬਿੰਦੀ ਤੇ ਟਿੱਪੀ, ਠੀਕ ਹੈ? ਤੁਸੀਂ ਇਹ ਗੱਲ ਸਮਝ ਲਓ ਵੀ ਬਿੰਦੀ ਤੇ ਟਿੱਪੀ ਦੋਨਾਂ ਦੀ ਆਵਾਜ਼ ਨੱਕ ਚੋਂ ਆਉਂਦੀ ਹੈ, ਠੀਕ ਹੈ? ਦੋਨਾਂ ਵੇਲੇ ਆਵਾਜ਼ ਨੱਕ ਚੋਂ ਆਉਂਦੀ ਹੈ। ਜਦੋਂ ਨੱਕ ਚੋਂ ਆਵਾਜ਼ ਆਵੇ, ਜਾਂ ਤਾਂ ਲੱਗੂਗੀ ਬਿੰਦੀ ਜਾਂ ਲੱਗੂਗੀ ਟਿੱਪੀ। ਫਰਕ ਦੋਨਾਂ 'ਚ ਕੋਈ ਨਹੀਂ ਹੈਗਾ। ਬਸ ਤੁਹਾਨੂੰ ਥੋੜੀ ਜੀ ਪਾਉਣ ਕਿਹੜੀ ਮਾਤਰਾ ਦੇ ਨਾਲ ਬਿੰਦੀ ਲੱਗੂ, ਕਿਹੜੀ ਮਾਤਰਾ ਦੇ ਨਾਲ ਟਿੱਪੀ ਲੱਗੂਗੀ, ਇਹ ਸਮਝਾਉਣਾ ਹੈ। ਤੇ ਇਹਦਾ ਇੱਕ ਬਹੁਤ ਹੀ ਸੌਖਾ ਤਰੀਕਾ ਹੈ ਇਹਨੂੰ ਯਾਦ ਕਰਨ ਦਾ। ਪਹਿਲਾਂ ਤਾਂ ਤੁਸੀਂ ਇਹ ਗੱਲ ਦਿਮਾਗ 'ਚ ਬਿਠਾ ਲਓ ਕਿ ਬਿੰਦੀ ਤੇ ਟਿੱਪੀ ਦੀ ਆਵਾਜ਼ ਹੈ ਜਿਹੜੀ ਨੱਕ 'ਚੋਂ ਆਉਂਦੀ ਹੈ। ਜਦੋਂ ਕਿਸੇ ਸ਼ਬਦ ਦੇ ਵਿੱਚ ਨੱਕ 'ਚੋਂ ਆਵਾਜ਼ ਆਵੇ ਤਾਂ ਪੰਜਾਬੀ ਦੇ ਵਿੱਚ ਆਪਾਂ ਉੱਥੇ ਜਾਂ ਤਾਂ ਬਿੰਦੀ ਲਗਾਵਾਂਗੇ ਜਾਂ ਆਪਾਂ ਕੀ ਲਗਾਵਾਂਗੇ? ਟਿੱਪੀ। ਹੁਣ ਤੁਸੀਂ ਇਹ ਤਾਂ ਦੇਖਦੇ ਹੋ ਕਿ ਬਿੰਦੀ ਕਿੱਡੀ ਕੁ ਹੁੰਦੀ ਹੈ, ਛੋਟੀ ਜੀ। ਆਹ ਹੈਗੀ ਹੈ ਬਿੰਦੀ, ਠੀਕ ਹੈ? ਇਹ ਤਾਂ ਹੋ ਗਈ ਬਿੰਦੀ ਤੇ ਆਹ ਹੋ ਗਈ ਟਿੱਪੀ। ਹੁਣ ਦੇਖੋ, ਬਿੰਦੀ ਵਾਸਤੇ ਥੋੜੀ ਜਗ੍ਹਾ ਚਾਹੀਦੀ ਹੈ ਨਾ, ਤੇ ਟਿੱਪੀ ਵਾਸਤੇ ਕਿੰਨੀ ਜਗ੍ਹਾ ਚਾਹੀਦੀ ਹੈ? ਜ਼ਿਆਦਾ, ਠੀਕ ਹੈ? ਜਿਹੜੀ ਆਪਾਂ ਪੰਜਾਬੀ ਦੇ ਵਿੱਚ ਲਾਈਨ ਮਾਰਦੇ ਹਾਂ ਸ਼ਬਦਾਂ ਦੇ ਉੱਪਰ ਏਦਾਂ, ਆਹ ਦੇਖੋ ਲਾਈਨ ਮਾਰੀ ਹੋਈ ਹੈ ਨਾ, ਤੁਸੀਂ ਇਹ ਦੇਖਣਾ ਹੈ ਜਿਹੜੀਆਂ ਮਾਤਰਾਵਾਂ ਦੇ ਨਾਲ ਉੱਪਰ ਜਗ੍ਹਾ ਹੈਗੀ ਹੈ, ਠੀਕ ਹੈ, ਜਗ੍ਹਾ ਵਾਧੂ ਪਈ ਹੈ, ਫਿਰ ਆਪਾਂ ਕੀ ਲਾਵਾਂਗੇ ਉੱਥੇ? ਟਿੱਪੀ, ਕਿਉਂਕਿ ਜਗ੍ਹਾ ਬਹੁਤ ਪਈ ਹੈ ਤੇ ਟਿੱਪੀ ਨੂੰ ਜ਼ਿਆਦਾ ਜਗ੍ਹਾ ਚਾਹੀਦੀ ਹੈ। ਤੇ ਜਿੱਥੇ ਇਸ ਲਾਈਨ ਦੇ ਉੱਪਰ ਜਗ੍ਹਾ ਨਹੀਂ ਹੈਗੀ, ਉੱਥੇ ਆਪਾਂ ਕੀ ਲਾਵਾਂਗੇ? ਬਿੰਦੀ, ਕਿਉਂਕਿ ਬਿੰਦੀ ਨੂੰ ਤਾਂ ਜਮਾਂ ਹੀ ਥੋੜੀ ਜਿਹੀ ਜਗ੍ਹਾ ਚਾਹੀਦੀ ਹੁੰਦੀ ਹੈ, ਠੀਕ ਹੈ, ਬਿਲਕੁਲ ਥੋੜੀ ਜਿਹੀ ਜਗ੍ਹਾ, ਤਾਂ ਉੱਥੇ ਆਪਾਂ ਲਾਵਾਂਗੇ ਬਿੰਦੀ। ਪਰ ਉੱਥੇ ਵੀ ਦੋ ਗੱਲਾਂ ਨੇ, ਉਹ ਮੈਂ ਤੁਹਾਨੂੰ ਸਮਝਾਉਂਗੀ। ਸਭ ਤੋਂ ਪਹਿਲਾਂ ਆਪਾਂ ਮਾਤਰਾਵਾਂ ਦੇਖ ਲਈਏ, ਠੀਕ ਹੈ? ਸਭ ਤੋਂ ਪਹਿਲਾਂ ਮਾਤਰਾ ਕਿਹੜੀ ਆਉਂਦੀ ਹੈ? ਕੰਨਾ, ਠੀਕ ਹੈ? ਉਸ ਤੋਂ ਬਾਅਦ ਸਿਹਾਰੀ, ਫਿਰ ਬਿਹਾਰੀ, ਠੀਕ ਹੈ? ਉਸ ਤੋਂ ਪਹਿਲਾਂ ਮੁਕਤਾ ਵੀ ਆਉਂਦੇ ਨੇ, ਹਨਾ? ਮੁਕਤਾ, ਇੱਥੇ ਆਪਾਂ ਲਿਖ ਦਿੰਦੇ ਹਾਂ ਮੁਕਤਾ ਸ਼ਬਦ, ਠੀਕ ਹੈ? ਤਾਂ ਬੇਸਿਕਲੀ ਮਾਤਰਾ ਸਭ ਤੋਂ ਪਹਿਲਾਂ ਕੰਨਾ ਦੀ ਆਊਗੀ, ਫਿਰ ਆਊਗੀ ਸਿਹਾਰੀ, ਫਿਰ ਬਿਹਾਰੀ, ਉਸ ਤੋਂ ਬਾਅਦ ਔਂਕੜ, ਫਿਰ ਦੁਲੈਂਕੜ, ਫਿਰ ਲਾਂ, ਉਸ ਤੋਂ ਬਾਅਦ ਦੁਲਾਵਾਂ, ਫਿਰ ਹੋੜਾ, ਫਿਰ ਗਨੌੜਾ, ਠੀਕ ਹੈ? ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜਦੋਂ ਆਪਾਂ ਮੁਕਤਾ ਸ਼ਬਦ ਲਿਖਾਂਗੇ, ਜਿਨ੍ਹਾਂ ਦੇ ਉੱਪਰ ਕੋਈ ਮਾਤਰਾ ਨਹੀਂ ਪਾਉਂਦੇ, ਵਾਧੂ ਜਗ੍ਹਾ ਹੋਊਗੀ ਨਾ ਉੱਪਰ, ਤਾਂ ਵਾਧੂ ਜਗ੍ਹਾ ਪਈ ਹੈ ਤਾਂ ਬਿੰਦੀ ਲੱਗੂਗੀ ਕਿ ਟਿੱਪੀ ਲੱਗੂਗੀ? ਟਿੱਪੀ। ਹੁਣ ਜੇ ਮੰਨ ਲਓ ਪਤੰਗ, ਪ ਤੰਗ, ਤੁਸੀਂ ਦੇਖੋ, ਬੋਲ ਕੇ ਦੇਖੋ, ਕਿਹੜੇ ਅੱਖਰ ਤੋਂ ਬਾਅਦ ਨੱਕ ਚੋਂ ਆਵਾਜ਼ ਆਉਂਦੀ ਹੈ? ਪ ਤੰਗ। ਤੱਤੇ ਤੋਂ ਬਾਅਦ ਆ ਰਹੀ ਹੈ ਨਾ ਨੱਕ ਚੋਂ ਆਵਾਜ਼, ਤਾਂ ਆਪਾਂ ਤੱਤੇ ਦੇ ਉੱਪਰ ਕੀ ਪਾਵਾਂਗੇ? ਟਿੱਪੀ। ਕੀ ਪਾਵਾਂਗੇ ਆਪਾਂ? ਟਿੱਪੀ। ਪ ਤੰਗ।
ਠੀਕ ਹੈ ਬੇਟਾ, ਹੋ ਗਿਆ। ਇਹਦੇ ਕੋਲ ਆਪਣੇ ਕੋਲ ਜਗ੍ਹਾ ਹੈਗੀ ਸੀ ਤਾਂ ਆਪਾਂ ਲਿਖਤਾ, ਟਿੱਪੀ ਆ ਗਈ, ਠੀਕ ਹੈ। ਹੁਣ ਇਹਨੂੰ ਵੀ ਛੱਡ ਦੋ ਪਹਿਲਾਂ, ਇੱਕ ਇਹਨੂੰ ਛੱਡ ਦੋ, ਇਹਨਾਂ ਦੀ ਗੱਲ ਕਰਾਂਗੇ ਆਪਾਂ ਬਾਅਦ ਚ, ਠੀਕ ਹੈ। ਹੁਣ ਆ ਜਾਓ ਆਪਾਂ ਔਂਕੜ ਤੇ। ਜਦੋਂ ਆਪਾਂ ਔਂਕੜ ਪਾਉਂਦੇ ਆ, ਜਿਹੜੀ ਲਾਈਨ ਮਾਰਦੇ ਆ ਅੱਖਰਾਂ ਦੇ ਉੱਪਰ, ਉਹ ਤੋਂ ਨੀਚੇ ਪਾਉਂਦੇ ਆ ਨਾ ਔਂਕੜ, ਤਾਂ ਉੱਪਰ ਵਾਧੂ ਜਗ੍ਹਾ ਪਈ ਹੈ ਨਾ, ਤਾਂ ਉੱਥੇ ਬਿੰਦੀ ਆਉਣੀ ਚਾਹੀਦੀ ਹੈ ਕਿ ਟਿੱਪੀ ਆਉਣੀ ਚਾਹੀਦੀ ਹੈ? ਟਿੱਪੀ ਆਉਣੀ ਚਾਹੀਦੀ ਹੈ।
ਹੁਣ ਜਿਵੇਂ ਸੁੰਡ, ਸੁੰਡ ਜਾਂ ਸੁੰਗ, ਸੁੰਗ,
ਠੀਕ ਹੈ।
ਜਗ੍ਹਾ ਹੈਗੀ ਸੀ ਤਾਂ ਉੱਪਰ ਕੀ ਲਗਾਤਾ ਆਪਾਂ? ਟਿੱਪੀ।
ਸੁੰਗ,
ਸੱਸੇ ਤੋਂ ਬਾਅਦ ਆਵਾਜ਼ ਆ ਰਹੀ ਸੀ ਨਾ ਨੱਕ ਤੋਂ,
ਤਾਂ ਆਪਾਂ ਲਾਤੀ ਇੱਥੇ ਟਿੱਪੀ। ਉਸ ਤੋਂ ਬਾਅਦ ਆ ਗਈ ਦੁਲੈਂਕੜ, ਠੀਕ ਹੈ।
ਦੁਲੈਂਕੜ ਲਾਤੀ।
ਦੁਲੈਂਕੜ ਦੀ ਜਿਹੜੀ ਮਾਤਰਾ ਹੈ, ਉਹ ਵੀ ਨੀਚੇ ਆਉਂਦੀ ਲਾਈਨ ਤੋਂ, ਠੀਕ ਹੈ। ਤਾਂ ਵਾਧੂ ਜਗ੍ਹਾ ਪਈ ਹੈ ਨਾ ਉੱਪਰ, ਤਾਂ ਉੱਥੇ ਵੀ ਕੀ ਲੱਗਣਾ ਚਾਹੀਦਾ ਹੈ? ਟਿੱਪੀ। ਹੁਣ ਜਿਵੇਂ ਮੰਨ ਲਓ ਗੂੰਦ,
ਗੂੰਦ, ਠੀਕ ਹੈ। ਗੂੰਦ, ਬੂੰਦੀ, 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 ਜਗ੍ਹਾ ਹੈਗੀ ਸੀ, ਆਪਾਂ ਟਿੱਪੀ ਲਾ ਦਿੱਤੀ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਆ ਗਈ ਲਾਂ।
ਹੁਣ ਲਾਂ ਤੇ ਮੈਨੂੰ ਦੱਸੋ, ਜਗ੍ਹਾ ਹੈਗੀ ਉੱਪਰ? ਨਹੀਂ ਹੈਗੀ ਨਾ, ਤਾਂ ਹੁਣ ਇੱਥੇ ਬਿੰਦੀ ਆਉਣੀ ਚਾਹੀਦੀ ਹੈ ਕਿ ਟਿੱਪੀ ਆਉਣੀ ਚਾਹੀਦੀ ਹੈ? ਬਿੰਦੀ ਆਉਣੀ ਚਾਹੀਦੀ ਹੈ, ਕਿਉਂਕਿ ਜਗ੍ਹਾ ਹੈ ਨਹੀਂ, ਤਾਂ ਬਿੰਦੀ ਨੂੰ ਥੋੜੀ ਜਿਹੀ ਜਗ੍ਹਾ ਚਾਹੀਦੀ, ਤਾਂ ਆਪਾਂ ਉੱਥੇ ਲਾਵਾਂਗੇ ਠੀਕ ਹੈ।
ਬਿੰਦੀ। ਹੁਣ ਜਿਵੇਂ ਗੇ ਦ,
ਹੁਣ ਇੱਥੇ ਜਗ੍ਹਾ ਤਾਂ ਹੈ ਨਹੀਂ, ਤਾਂ ਆਪਾਂ ਇੱਥੇ ਲਗਾਤੀ
ਬਿੰਦੀ, ਗੇ ਦ,
ਠੀਕ ਹੈ।
ਉਸ ਤੋਂ ਬਾਅਦ ਦੇਖੋ ਬੇਟਾ, ਦਲਾਵਾਂ।
ਦਲਾਵਾਂ 'ਚ ਵੀ ਜਗ੍ਹਾ ਹੈ ਨਹੀਂ, ਤਾਂ ਦਲਾਵਾਂ 'ਚ ਕੀ ਲੱਗੂਗੀ?
ਬਿੰਦੀ। ਦੇਖੋ, ਬੈਂਗਣ, ਬੈ ਗ ਣ, ਬੈਂਗਣ,
ਠੀਕ ਹੈ, ਬੈਂਗਣ। ਹੋਰ ਕੀ ਆਊਗਾ? ਕੈਂਚੀ, ਕੈਂਚੀ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਹੋੜਾ। ਹੋੜਾ 'ਚ ਵੀ ਜਗ੍ਹਾ ਹੈ ਨਹੀਂ, ਤਾਂ ਕੀ ਲੱਗੂਗੀ?
ਬਿੰਦੀ। ਜਿਵੇਂ ਹੋਂਦ, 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 ਉਸ ਤੋਂ ਬਾਅਦ ਕਨੌੜਾ।
ਠੀਕ ਹੈ, ਠੀਕ ਹੈ। ਕਨੌੜਾ 'ਚ ਵੀ ਜਗ੍ਹਾ ਹੈ ਨਹੀਂ, ਤਾਂ ਕੀ ਲੱਗੂਗੀ?
ਬਿੰਦੀ। ਤਾਂ ਇੱਥੇ ਆਪਾਂ ਲਿਖਾਂਗੇ ਜਿਵੇਂ ਸੌਂਦਾ, ਸੌ ਦਾ, ਸੌਂਦਾ, ਹੁਣ ਦੇਖੋ,
ਠੀਕ ਹੈ। ਉਹ ਸਾਫ਼ ਜਿਹੀ ਗੱਲ ਹੈ, ਜਮੇ ਸਿੰਪਲ ਜਿਹੀ ਗੱਲ, ਜਿਨ੍ਹਾਂ ਦੇ ਉੱਪਰ ਲਾਈਨ ਦੇ ਉੱਪਰ ਜਗ੍ਹਾ ਹੈਗੀ ਹੈ, ਉੱਥੇ ਆਪਾਂ ਲਾਵਾਂਗੇ ਟਿੱਪੀ, ਜਿੱਥੇ ਜਗ੍ਹਾ ਨਹੀਂ ਹੈਗੀ, ਉੱਥੇ ਆਪਾਂ ਲਾਵਾਂਗੇ ਬਿੰਦੀ। ਹੁਣ ਆਹ ਦੋ ਮੈਂ ਕਿਉਂ ਛੁਡਾਈਆਂ ਮਾਤਰਾਵਾਂ? ਇੱਕ ਆਹ ਰਹਿ ਗਈ ਬੇਟਾ ਬਿਹਾਰੀ, ਠੀਕ ਹੈ? ਬਿਹਾਰੀ 'ਚ ਦੇਖੋ ਜਗ੍ਹਾ ਹੈਗੀ ਉੱਪਰ? ਨਹੀਂ ਹੈਗੀ ਨਾ, ਤਾਂ ਇੱਥੇ ਆਪਾਂ ਕੀ ਲਾਵਾਂਗੇ? ਬਿੰਦੀ। ਜਿਵੇਂ ਪੀ ਗ, ਪੀ ਗ, ਠੀਕ ਹੈ? ਨੀ ਦ, ਨੀ ਦ, ਠੀਕ ਹੈ ਬੇਟੇ? ਹੁਣ ਦੇਖੋ, ਆ ਰਹਿ ਗਏ ਦੋਨੋਂ। ਹੁਣ ਇਹਨਾਂ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣੀ ਹੈ, ਠੀਕ ਹੈ? ਹੁਣ ਆ ਕੰਨਾ ਮਾਤਰਾ ਹੈ, ਕੰਨਾ ਲਾਈਨ ਤੋਂ ਨੀਚੇ ਆ ਰਿਹਾ ਨਾ, ਤਾਂ ਉੱਥੇ ਜਗ੍ਹਾ ਵਾਧੂ ਹੈਗੀ ਹੈ ਨਾ, ਤਾਂ ਆਉਣਾ ਕੀ ਚਾਹੀਦਾ ਉੱਥੇ? ਟਿੱਪੀ ਆਉਣੀ ਚਾਹੀਦੀ ਹੈ। ਪਰ ਹੋਇਆ ਕੀ, ਇੱਕ ਵਾਰੀ ਜਿਹੜੇ ਕੰਨਾ ਤੇ ਟਿੱਪੀ ਸੀਗੇ, ਆਹ ਵਾਲਾ ਕੰਨਾ ਤੇ ਟਿੱਪੀ, ਇਹ ਦੋਨੇ ਪੱਕੇ ਮਿੱਤਰ ਸੀਗੇ। ਕੀ ਸੀਗੇ? ਪੱਕੇ ਮਿੱਤਰ। ਇੱਕ ਪਿੰਡ 'ਚ ਰਹਿੰਦੇ ਸੀ, ਦੋਨੇ ਇਕੱਠੇ ਖਾਣਾ ਖਾਂਦੇ, ਦੋਨੇ ਇਕੱਠੇ ਖੇਡਦੇ, ਇਕੱਠੇ ਪੜ੍ਹਦੇ, ਇਕੱਠੇ ਹੀ ਸਾਰਾ ਕੁਝ ਕਰਦੇ ਸੀ, ਵਧੀਆ ਪੱਕੇ ਦੋਸਤ ਸੀਗੇ। ਤੇ ਇਹਨਾਂ ਦੇ ਪਿੰਡ ਇੱਕ ਦਿਨ ਆ ਗਈ ਬਿੰਦੀ। ਬਿੰਦੀ ਦਾ ਉਹ ਨਾਨਕਾ ਪਿੰਡ ਸੀ, ਉਹ ਆਪਣੇ ਮਾਮਾ ਜੀ ਦੇ ਘਰ ਆ ਗਈ ਛੁੱਟੀਆਂ 'ਚ। ਕੌਣ ਆ ਗਈ ਮਾਮਾ ਜੀ ਦੇ ਘਰ ਆਪਣੇ? ਬਿੰਦੀ। ਜਦੋਂ ਬਿੰਦੀ ਨੇ ਦੇਖਿਆ ਵੀ ਕੰਨਾ ਤੇ ਟਿੱਪੀ ਐਨੇ ਪੱਕੇ ਦੋਸਤ ਨੇ, ਪੂਰੀ ਇਹਨਾਂ ਦੀ ਗੂੜ੍ਹੀ ਦੋਸਤੀ ਹੈ, ਤਾਂ ਉਹਨੂੰ ਜਲਨ ਹੋਣ ਲੱਗ ਗਈ। ਉਹਨੂੰ ਐ ਹੋਣ ਲੱਗ ਗਿਆ ਵੀ ਮੇਰਾ ਤਾਂ ਕੋਈ ਦੋਸਤ ਹੈ ਨਹੀਂ, ਤੇ ਮੈਂ ਕੀ ਕਰਾਂ ਹੁਣ, ਮੈਂ ਇਹਨਾਂ ਦੀ ਲੜਾਈ ਕਰਾ ਦਿੰਦੀ ਹਾਂ। ਉਹਨੇ ਕੀ ਕੀਤਾ, ਬਿੰਦੀ ਨੇ ਇਹਨਾਂ ਦੋਨਾਂ ਦੀ ਕੀ ਕਰਵਾਤੀ? ਲੜਾਈ। ਕੰਨਾ ਦੀ ਤੇ ਟਿੱਪੀ ਦੀ ਲੜਾਈ ਕਰਾਤੀ। ਠੀਕ ਹੈ? ਉਸ ਤੋਂ ਬਾਅਦ ਵੀ ਜਦੋਂ ਲੜਾਈ ਹੋ ਗਈ, ਕੰਨਾ ਕਹਿੰਦਾ ਵੀ ਮੈਂ ਤਾਂ ਹਮੇਸ਼ਾ ਕਿਹਨੂੰ ਲਾਉਂਗਾ? ਬਿੰਦੀ ਨੂੰ। ਕਿਹਨੂੰ ਲਾਉਂਗਾ? ਬਿੰਦੀ ਨੂੰ। ਉਹਨੂੰ ਬਹੁਤ ਸਮਝਾਇਆ, ਬਾਕੀ ਸਾਰੀਆਂ ਮਾਤਰਾਵਾਂ ਨੇ ਸਮਝਾਇਆ, ਹੋੜਾ ਨੇ, ਕਨੌੜਾ ਨੇ, ਔਂਕੜ ਨੇ, ਦੁਲੈਂਕੜ ਨੇ, ਸਭ ਨੇ ਸਮਝਾਇਆ ਵੀ ਤੇਰੇ ਕੋਲ ਬਹੁਤ ਜਗ੍ਹਾ ਹੁੰਦੀ ਹੈ, ਤੂੰ ਟਿੱਪੀ ਨੂੰ ਹੀ ਰੱਖ, ਨਾਲੇ ਟਿੱਪੀ ਤੇਰੇ ਦੋਸਤ ਹੈ, ਹਨਾ, ਗਹਿਰੀ ਤੁਹਾਡੀ ਦੋਸਤੀ, ਗੂੜ੍ਹੀ ਯਾਰੀ ਹੈ ਤੁਹਾਡੀ, ਤਾਂ ਤੂੰ ਉਹਨੂੰ ਨਾ ਛੱਡ। ਉਹ ਕਹਿੰਦਾ, ਨਹੀਂ, ਮੈਂ ਤਾਂ ਬਿੰਦੀ ਨੂੰ ਹੀ ਲਾਉਣਾ ਹੈ। ਉਸ ਦਿਨ ਤੋਂ ਬਾਅਦ ਜਿਹੜੀ ਮਾਤਰਾ ਹੈਗੀ ਹੈ ਕੰਨਾ, ਉਹ ਆਪਦੇ ਨਾਲ ਕਿਹਨੂੰ ਲਾਉਂਦੀ ਹੈ? ਬਿੰਦੀ ਨੂੰ। ਠੀਕ ਹੈ? ਤਾਂ ਹੁਣ ਜਿਵੇਂ ਕਿ ਸ਼ਬਦ ਹੋ ਗਿਆ ਕਾਂ, ਠੀਕ ਹੈ? ਕਾਂ, ਆਂਡਾ, ਆ ਡਾ, ਆ ਕਿਹਦੇ ਉੱਪਰ ਆਊਗੀ ਬਿੰਦੀ? ਆੜੇ ਤੇ, ਠੀਕ ਹੈ? ਆ, ਆ ਡਾ, ਠੀਕ ਹੈ? ਇਹ ਤਾਂ ਹੋ ਗਈ ਕਹਾਣੀ ਕੰਨਾ ਦੀ ਤੇ ਇਹਨਾਂ ਦੀ, ਬਿੰਦੀ ਤੇ ਟਿੱਪੀ ਦੀ। ਹੁਣ ਆ ਜਾਓ ਸਿਹਾਰੀ ਤੇ। ਹੁਣ ਸਿਹਾਰੀ ਕੋਲ ਜਗ੍ਹਾ ਹੈਗੀ? ਮੈਨੂੰ ਐਂ ਦੱਸੋ ਪਹਿਲਾਂ। ਹਾਂਜੀ। ਇੱਥੇ ਹੁਣ ਆਹ ਜਗ੍ਹਾ ਮਾੜੀ ਮੋਟੀ ਵੀ ਬਚੀ ਹੈ ਜਗ੍ਹਾ? ਕੋਈ ਜਗ੍ਹਾ ਨਹੀਂ ਨਾ ਬਚੀ। ਤੇ ਆਉਣੀ ਕੀ ਚਾਹੀਦੀ ਇੱਥੇ? ਬਿੰਦੀ। ਬਿੰਦੀ ਆਉਣੀ ਚਾਹੀਦੀ ਹੈ। ਇਹਨਾਂ ਦੀ ਵੀ ਸੇਮ ਕਹਾਣੀ। ਫਿਰ ਜਦੋਂ ਜਿਹੜਾ ਇਹਦਾ ਪਿੰਡ ਸੀਗਾ ਟਿੱਪੀ ਦਾ ਨਾਨਕਾ ਪਿੰਡ, ਜਿਹੜਾ ਇਹਦਾ ਆਪਦਾ ਪਿੰਡ ਸੀ ਉਹ ਬਿੰਦੀ ਦਾ ਨਾਨਕਾ ਪਿੰਡ ਸੀਗਾ। ਜਦੋਂ ਫਿਰ ਉਹਨੂੰ ਗੁੱਸਾ ਆਇਆ ਬਿੰਦੀ ਨੂੰ, ਬਿੰਦੀ ਜਦੋਂ ਆਪਦੇ ਮਾਮਾ ਜੀ ਦੇ ਘਰ ਗਈ ਤਾਂ ਉਹਨੇ ਦੇਖਿਆ ਵੀ ਜਿਹੜੀ ਸਿਹਾਰੀ ਤੇ ਜਿਹੜੀ ਆਹ ਬਿੰਦੀ ਸੀਗੀ, ਉਹ ਬਹੁਤ ਗਹਿਰੀਆਂ ਦੋਸਤ ਸੀਗੀਆਂ, ਠੀਕ ਹੈ? ਉਹਨੇ ਕੀ ਕੀਤਾ? ਟਿੱਪੀ ਨੇ ਜਾ ਕੇ ਕੀ ਕਰਵਾਤੀ? ਲੜਾਈ ਕਰਾਤੀ। ਟਿੱਪੀ ਨੇ ਕੀ ਕਰਵਾਤੀ? ਲੜਾਈ ਕਰਾਤੀ, ਕਿਉਂਕਿ ਟਿੱਪੀ ਨੂੰ ਗੁੱਸਾ ਆਇਆ ਹੋਇਆ ਸੀਗਾ, ਟਿੱਪੀ ਨਾਲ ਬਦਲਾ ਲੈਣਾ ਸੀ। ਲੈਣਾ ਸੀ ਨਾ ਬਦਲਾ? ਕਿਉਂਕਿ ਵੀ ਉਹਨੇ ਕਿਹਾ ਸੀ ਵੀ ਬਿੰਦੀ ਨੇ ਆ ਕੇ ਮੇਰੀ ਤੇ ਕੰਨੇ ਦੀ ਲੜਾਈ ਕਰਾਤੀ, ਤਾਂ ਹੁਣ ਮੈਂ ਕੀ ਇਹਨਾਂ ਦੋਨਾਂ ਦੀ ਕਰਾ ਦਿੰਦੀ ਹਾਂ, ਠੀਕ ਹੈ? ਸਿਹਾਰੀ ਦੀ ਤੇ ਬਿੰਦੀ ਦੀ ਕਰਾ ਦਿੰਦੀ ਹਾਂ। ਤਾਂ ਟਿੱਪੀ ਨੇ ਸੇਮ ਉਹੀ ਗੱਲ ਕੀਤੀ, ਉਹਨੇ ਦੋਨਾਂ 'ਚ ਲੜਾਈ ਕਰਾਤੀ। ਤਾਂ ਸਿਹਾਰੀ ਕਹਿੰਦੀ, ਮੈਂ ਤਾਂ ਹੁਣ ਆਪਦੇ ਨਾਲ ਕਿਹਨੂੰ ਲਾਉਂਗੀ? ਟਿੱਪੀ ਨੂੰ। ਕਿਹਨੇ ਨੂੰ ਲਾਉਂਗੀ? ਟਿੱਪੀ ਨੂੰ। ਹੁਣ ਬਾਕੀਆਂ ਨੇ ਇੰਨਾ ਸਮਝਾਇਆ ਵੀ ਤੇਰੇ ਕੋਲ ਜਗ੍ਹਾ ਨਹੀਂ ਹੈਗੀ, ਹੋਰ ਨਹੀਂ ਕੁਛ ਹੈ, ਕਿੱਥੇ ਤੂੰ ਲਾਏਂਗੀ ਟਿੱਪੀ ਨੂੰ, ਵੀ ਬਿੰਦੀ ਤਾਂ ਮਾੜੀ ਜਿਹੀ ਹੈ, ਇੰਨੀ ਕੁ ਨਾਲ ਬਿੰਦੀ ਲੱਗ ਗਈ। ਉਹ ਨਹੀਂ ਮੰਨੀ। ਕੀ ਕਹਿੰਦੀ ਸਿਹਾਰੀ? ਕੀ ਕਹਿੰਦੀ? ਮੈਂ ਤਾਂ ਲਾਉਣਾ ਹੀ ਟਿੱਪੀ ਨੂੰ। ਕਿਹਨੂੰ ਲਾਉਣਾ ਹੈ? ਟਿੱਪੀ ਨੂੰ। ਕਿਹਨੂੰ ਲਾਉਣਾ ਹੈਗਾ? ਟਿੱਪੀ ਨੂੰ। ਹੁਣ ਫੇਰ ਕੀ ਹੋਇਆ? ਹੁਣ ਕੋਈ ਅੱਖਰ ਪਾਉਣੇ ਆਪਾਂ, ਭਿੰਡੀ, ਭਿੰ ਡੀ, ਠੀਕ ਹੈ? ਹੁਣ ਇੱਥੇ ਕੀ ਲੱਗੂਗੀ? ਟਿੱਪੀ। ਸਮਝ ਆ ਗਈ ਤੁਹਾਨੂੰ? ਹੁਣ ਮੋਟੀ ਜਿਹੀ ਗੱਲ ਹੈ, ਆਪਾਂ ਦੁਬਾਰਾ ਰਿਵਾਈਜ਼ ਕਰਦੇ ਹਾਂ। ਬੇਟੇ, ਜਿਹੜੇ ਬਿੰਦੀ ਤੇ ਟਿੱਪੀ ਨੇ, ਇਹਨਾਂ ਦੀ ਆਵਾਜ਼ ਕਿੱਥੋਂ ਆਉਂਦੀ ਹੈ? ਨੱਕ ਚੋਂ। ਫਰਕ ਕੀ ਹੈ? ਕੁਛ ਕੁ ਮਾਤਰਾਵਾਂ ਤੇ ਬਿੰਦੀ ਲੱਗਦੀ ਹੈ, ਕੁਛ ਕੁ ਤੇ ਲੱਗਦੀ ਹੈ ਟਿੱਪੀ। ਹੁਣ ਜਿਹੜੀਆਂ ਮਾਤਰਾਵਾਂ ਦੇ ਉੱਪਰ, ਲਾਈਨ ਦੇ ਉੱਪਰ, ਜਿਹੜੀਆਂ ਮਾਤਰਾਵਾਂ ਲਾਈਨ ਤੋਂ ਨੀਚੇ ਆਉਂਦੀਆਂ, ਉੱਥੇ ਤਾਂ ਜਗ੍ਹਾ ਹੈਗੀ ਹੈ ਵਾਧੂ, ਉੱਥੇ ਤਾਂ ਆਊਗੀ ਟਿੱਪੀ। ਜਿਹੜੀਆਂ ਹੁਣ ਲਾਈਨ ਦੇ ਨਾਲ, ਲਾਈਨ ਤੋਂ ਉੱਪਰ ਲੱਗਦੀਆਂ, ਉੱਥੇ ਜਗ੍ਹਾ ਹੈ ਨਹੀਂਗੀ, ਉੱਥੇ ਕੀ ਆਊਗੀ? ਬਿੰਦੀ। ਪਰ ਜਿਹੜੇ ਕੰਨਾ ਤੇ ਸਿਹਾਰੀ ਹੈ, ਉਹਦੀ ਤੁਹਾਨੂੰ ਮੈਂ ਕਹਾਣੀ ਸੁਣਾਈ ਦਿੱਤੀ। ਕੰਨਾ ਦੀ ਟਿੱਪੀ ਨਾਲ ਲੜਾਈ ਹੋ ਗਈ ਤੇ ਸਿਹਾਰੀ ਦੀ ਕਿਹਦੇ ਨਾਲ ਲੜਾਈ ਹੋ ਗਈ? ਬਿੰਦੀ ਨਾਲ ਲੜਾਈ। ਬਸ ਇੰਨਾ ਕੁ ਫਰਕ ਹੈ। ਬਾਕੀ ਜਦੋਂ ਤੁਸੀਂ ਸ਼ਬਦ ਬੋਲਦੇ ਹੋ, ਬੋਲ ਕੇ ਦੇਖਿਆ ਕਰੋ, ਨੱਕ ਚੋਂ ਆਵਾਜ਼ ਕਿੱਥੇ ਆ ਰਹੀ ਹੈ, ਉਹਦੇ ਉਸ ਅੱਖਰ ਦੇ ਉੱਪਰ ਹੀ ਆਪਾਂ ਕੀ ਲਾਉਣੀ ਹੁੰਦੀ ਹੈ? ਬਿੰਦੀ ਜਾਂ ਟਿੱਪੀ। ਹੁਣ ਘਰੋਂ ਇਹ ਰਿਵਾਈਜ਼ ਕਰਕੇ ਆਉਣਾ ਤੁਸੀਂ ਟੌਪਿਕ, ਠੀਕ ਹੈ? Thank you.